ਹਾਂਜੀ ਦੋਸਤੋ, ਕੀ ਹਾਲ ਹੈ? ਭਰਾਵੋ, ਸਾਡੇ ਤਾਂ ਮੀਂਹ ਨੂੰ ਹੋ ਗਿਆ ਮੈਨੂੰ ਲੱਗਦਾ ਘੰਟਾ ਵਰੀ ਜਾਂਦੇ ਨੂੰ।
ਗੜੋਏ ਕੱਢਦੇ।
ਗੜੋਏ ਕੱਢਤੇ, ਜਿਹੜੇ ਕਹਿੰਦੇ ਨੇ ਖੱਟੇ ਡੱਡੂ ਆ ਗਏ, ਬੋਲਣ ਲੱਗ ਗਏ ਤੇ ਜੇ ਕੋਈ ਰਹਿੰਦਾ ਤਾਂ ਉਹ ਹੁਣ ਲੱਗ ਜੂ ਬੋਲਣ। ਆਹ ਦੇਖ ਸੜਕ, ਐਂ ਲੱਗਦੀ ਨਾ ਜਿਵੇਂ ਸਰਹੰਦ ਨਹਿਰ ਆਉਂਦੀ ਹੁੰਦੀ ਹੈਗੀ। ਜ਼ਿਲ੍ਹਾ ਬਠਿੰਡਾ। ਤੇ ਦੂਜੇ ਵੀ ਵੀਰ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ ਸ਼ਹਿਰ 'ਚ। ਸਾਡੇ ਸੰਗਤ ਮੰਡੀ ਕੋਟ ਗੁਰੂ ਦਾ ਭਰਾਵੋ, ਇੱਧਰ ਮੰਨ ਲਾ ਵੀ ਐਂ ਪੂਰਾ ਫੁੱਲ ਬੱਦਲ ਪਈ ਜਾਂਦਾ, ਘੱਟੋ ਘੱਟ ਘੰਟਾ ਹੋ ਗਿਆ। ਤੇ ਆਹ ਦੇਖ ਲਓ ਵੀ ਕੋਈ ਦਿਖਦਾ ਨਹੀਂਗਾ। ਰੱਬ ਵੀ ਗੜਾਂ ਗੜਾਂ ਕਰੀ ਜਾਂਦਾ। ਤੇ ਚਾਰ ਚੁਫੇਰੇ ਬਈ ਘੁਲ ਘੁਲ ਕੇ ਆਉਂਦਾ ਜਮਾਂ ਐ ਘੁਲਿਆ ਪਿਆ ਬੱਦਲ, ਬਹੁਤ ਹੀ ਭਾਰੀ ਬੱਦਲ ਹੈਗਾ। ਹਜੇ ਤਾਂ ਪਈ ਜਾਂਦਾ। ਇੱਧਰ ਨੂੰ ਵਾਛੜ ਫੇਰ ਹੋ ਗਈ।
ਹਾਂ, ਉਹਨੇ ਦੱਸੀ ਤਾਂ ਜਾਂਦਾ ਹਵਾ ਬਦਲ ਗਈ।
ਹੂੰ।
ਹੁਣ ਪੈਪ ਥੱਲੇ ਆਉਣੀ ਆ ਪੜਦੇ ਦੇ ਨਾਲ।
ਕੋਈ ਗੱਲ ਨਹੀਂ, ਟਾਈਮ ਵਾਲੀ ਘਰ ਆ ਗਈ।
ਆਏ ਤੈਨੂੰ ਕਰਦੇ ਹੋਏ ਤੱਕ।
ਨਾ ਨਾ ਛੇੜੋ, ਨਾ ਛੇੜੋ।
ਨਾ, ਆਹ ਤਾਂ ਰਹਿਣ ਹੀ ਦੇ ਹੁਣ, ਰਹਿਣ ਹੀ ਦੇ ਇਹਨੂੰ, ਕਿਉਂ ਉਹ ਕਰਦਾ। ਬਹੁਤ ਭਾਰੀ ਮੀਂਹ ਆ ਬਾਈ, ਸਾਰੇ ਪੰਜਾਬ 'ਚ ਹੀ ਦੱਸੀ ਜਾਂਦੇ ਸੁਬਾਹ ਦੇ। ਪਰਸੈਂਟ ਪਰਸੈਂਟ ਤਾਂ ਟੱਪ ਗਏ। ਇੱਥੇ ਰੱਖ।
ਹੋ ਸਕਦੀ ਹੈ ਵੀ ਅਜੇ ਆਊਗਾ। ਇਹਦਾ ਦੱਸੀ ਤਾਂ ਕਈ ਦਿਨ ਜਾਂਦਾ ਬੰਦਾ।
ਕਈ ਦਿਨਾਂ ਦੇ ਦੱਸਦੇ ਸੀਗੇ।
ਹਨਾ?
ਹਾਂ, ਤੇ ਆਓ ਸੇ ਬਾਈ, ਮਾੜੀ ਜਿਹੀ ਖਾਲੀ ਸੀ ਉਹ ਜਿਹੜਾ ਘਰ ਆ ਤੁਹਾਨੂੰ ਦੀਂਹਦਾ ਹੈਗਾ, ਤੇ ਐਂ ਲੱਗਦਾ ਜਿਵੇਂ ਸਰਹੰਦ ਨਹਿਰ ਟੁੱਟ ਗਈ ਹੁੰਦੀ ਆ।
ਤੇਰਾ ਤਾਇਆ ਕਿ ਚਾਚਾ ਆ, ਉਹ ਵੀ ਬਣਾ ਲਾ।
ਤੇ ਉਹ ਫੇਸਬੁੱਕ ਬੈਨ ਕਰਾਉਣਾ ਹੈਗਾ।
ਆਹ ਇੱਥੇ ਕਰਾ ਲਾ, ਉਹ ਗਾਣਾ ਮਾਰੀ ਤੇ ਵੀਡੀਓ ਪਾਉਣੇ ਆ।